ਜੇਲ੍ਹ ਦੇ ਵਿੱਚ ਆ ਬੇਟਾ, ਉਹ ਜਿਹੜਾ ਤੁਹਾਨੂੰ ਪੈਸੇ ਪਵਾ ਰਿਹਾ ਬੰਦਾ ਜਿਹੜਾ ਤੁਹਾਡਾ ਜੇਲ੍ਹ 'ਚ ਆ, ਤੁਹਾਨੂੰ ਕਾਹਦੇ ਪੈਸੇ ਪਵਾਏ ਜਾ ਰਹੇ ਆ? ਇਹ ਕੁੜੀ ਆ ਜਿਹੜੀ ਜਿਨ੍ਹਾਂ ਨੇ ਦਰਖਾਸਤ ਦਿੱਤੀ ਸ਼੍ਰੀਮਾਨ ਜੀ, ਇਸ ਕੁੜੀ ਨੂੰ ਜੇਲ੍ਹ ਦੇ ਵਿੱਚੋਂ ਫੋਨ ਗਿਆ ਤੇ ਜਿਹੜਾ ਨੰਬਰ ਦਿੱਤਾ ਗਿਆ ਨਾ ਪੈਸੇ ਪਾਉਣ ਨੂੰ ਬੇਟਾ, ਉਹ ਤੇਰਾ ਨੰਬਰ ਦਿੱਤਾ ਗਿਆ।
ਕਹਿ ਰਹੇ ਆ ਕਿ ਤੁਹਾਡੇ ਨਾਂ 'ਤੇ ਪਰਚਾ ਦਰਜ ਹੋਣਾ ਅਤੇ ਕਹਿੰਦਾ ਤੁਹਾਡੇ ਖਾਤੇ ਕਿੰਨੇ ਪੈਸੇ ਆ, ਅਤੇ ਮੈਂ ਦੱਸਿਆ ਨਹੀਂ ਕਿੰਨੇ ਪੈਸੇ ਮੇਰੇ, ਅਤੇ ਨਾਲ ਹੀ ਕਹਿੰਦਾ ਪਰਚਾ ਹੋ ਗਿਆ, ਤੁਹਾਡਾ ਫੋਨ ਕੱਟ ਕਰਤਾ। ਇਹ ਨੰਬਰ ਹੈ ਜੀ, ਕਦੀ ਕਿਤੋਂ ਦਾ ਸ਼ੋਅ ਕਰ ਰਿਹਾ, ਕਦੀ ਕਿਤੇ ਦਾ ਸ਼ੋਅ ਕਰ ਰਿਹਾ ਵਾ ਇਹ। ਅਤੇ ਮੈਂ ਜੇ ਮੇਰੀ ਐਪ ਹੈ, ਵੀ ਆਈ ਦੀ ਐਪ ਹੈ, ਉਹਦੀ ਵੋਡਾਫੋਨ ਦਾ ਨੰਬਰ ਹੈ ਇਹ, ਅਤੇ ਉਹਦੇ ਵਿੱਚ ਇਹਦਾ ਨਾਂ ਰਮੇਸ਼ ਸ਼ੋਅ ਕਰ ਰਿਹਾ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ ਜੀ। ਥਾਣਾ ਸਦਰ ਤੋਂ ਗੱਲ ਕਰ ਰਿਹਾ ਜੀ, ਸੀਏ ਸਟਾਫ ਦੇ ਵਿੱਚੋਂ ਐਸਐਚਓ ਗੁਰਜੀਤ ਸਿੰਘ ਬਲਵਿੰਦਰ ਸਿੰਘ ਸਾਈਬਰ, ਠੀਕ ਹੈ ਜੀ, ਮੋਹਾਲੀ ਪੰਜਾਬ ਪੁਲਿਸ ਥਾਣਾ।
ਮੇਰੇ ਤੋਂ ਕਹਿ ਰਹੇ ਇਕੱਤੀ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਆਇਆ ਅਤੇ ਇਕੱਤੀ ਹਜ਼ਾਰ ਤੁਸੀਂ ਵਾਪਸ ਕਰੋ ਕਹਿੰਦਾ। ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ, ਨਾ ਮੈਂ ਦੇ ਸਕਦਾ ਵਾਂ। ਅਤੇ ਇਸ ਕਰਕੇ ਇੰਨਾ ਕਹਿ ਕੇ ਅਤੇ ਮੇਰਾ ਫੋਨ ਕੱਟ ਕਰਤਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਸਾਈਬਰ ਠੱਗ ਜਿਹੜੇ ਨੇ ਉਹ ਵੱਖ-ਵੱਖ ਤਰੀਕਿਆਂ ਨਾਲ ਲੋਕਾਂ ਨੂੰ ਠੱਗਣ ਦੀ ਕੋਸ਼ਿਸ਼ ਕਰਦੇ ਨੇ ਤੇ ਕੁਝ ਲੋਕ ਠੱਗੀ ਦਾ ਸ਼ਿਕਾਰ ਹੋ ਵੀ ਜਾਂਦੇ ਨੇ। ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਕਈ ਵਾਰੀ ਤੁਹਾਨੂੰ ਫੋਨ ਕਾਲ ਆਉਂਦੀ ਹੈ, ਉਹਦੇ ਵਿੱਚ ਤੁਹਾਨੂੰ ਕਿਸੇ ਕੇਸ ਨੂੰ ਲੈ ਕੇ ਡਰਾਇਆ ਜਾਂਦਾ ਹੈ ਵੀ ਅਸੀਂ ਸੀਆਈ ਸਟਾਫ ਤੋਂ ਬੋਲਦੇ ਹਾਂ ਜਾਂ ਅਸੀਂ ਸਾਈਬਰ ਕ੍ਰਾਈਮ ਤੋਂ ਕ੍ਰਾਈਮ ਤੋਂ ਬੋਲਦੇ ਹਾਂ, ਵੀ ਤੁਹਾਡੇ ਖਿਲਾਫ ਕੋਈ ਮਾਮਲਾ ਦਰਜ ਹੋ ਗਿਆ, ਜਾਂ ਇਸ ਤਰ੍ਹਾਂ ਦਾ ਡਰ ਦਿਖਾ ਕੇ ਲੋਕਾਂ ਨੂੰ ਠੱਗਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇੱਕ Ludhiana ਦੇ ਭੱਟੀਆਂ ਪਿੰਡ ਤੋਂ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਦੋ ਦੁਕਾਨਦਾਰਾਂ ਨੂੰ ਕਾਲ ਆਉਂਦੀ ਹੈ ਤੇ ਜਿਹਦੇ ਵਿੱਚ ਉਹ ਬੰਦਾ ਕਹਿ ਰਿਹਾ ਵੀ ਮੈਂ ਸਦਰ ਥਾਣੇ ਤੋਂ ਬੋਲਦਾ, ਤੇ ਨਾਲ ਹੀ ਉਹ ਕਹਿ ਰਿਹਾ ਮੈਂ ਸੀਏ ਸਟਾਫ ਤੋਂ ਬੋਲਦੇ ਹਾਂ, ਤੇ ਨਾਲ ਹੀ ਉਹ ਕਹਿ ਰਿਹਾ ਵੀ ਮੈਂ ਸਾਈਬਰ ਕ੍ਰਾਈਮ ਤੋਂ ਬੋਲ ਰਿਹਾ, ਚੰਡੀਗੜ੍ਹ ਥਾਣਾ ਮੋਹਾਲੀ ਤੋਂ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਤੇ ਉਹਨਾਂ ਨੂੰ ਕਹਿੰਦਾ ਆ ਵੀ ਤੁਹਾਡੇ ਖਿਲਾਫ ਕੋਈ ਮਾਮਲਾ ਦਰਜ ਹੋਣ ਵਾਲਾ ਹੈ ਜਾਂ ਕੋਈ ਬੰਦਾ ਤੁਹਾਡੇ ਅਕਾਊਂਟ 'ਚ ਪੈਸੇ ਪਵਾ ਰਿਹਾ ਹੈ, ਕੌਣ ਹੈ? ਤੇ ਇਸ ਮਾਮਲੇ ਦੀ ਪੂਰੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਦੁਕਾਨਦਾਰ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਅ, ਵਿਸ਼ਾਲ ਜੀ, ਇਹ ਦੱਸੋ ਵੀ ਇਹ ਕੀ ਸੀਗਾ ਪੂਰਾ ਮਾਮਲਾ ਜਿਹੜੀ ਤੁਹਾਨੂੰ ਕਾਲ ਆਈ ਸੀਗੀ ਤੇ ਕੀ ਉਹਦੇ ਵੱਲੋਂ ਕਿਹਾ ਗਿਆ ਹੈ, ਤੇ ਪੂਰੇ ਮਾਮਲੇ ਦੀ ਜਾਣਕਾਰੀ ਦਿਓ।
ਮੈਨੂੰ ਪਰਸੋਂ ਕਾਲ ਆਈ ਸੀਗੀ ਅਤੇ ਮੈਨੂੰ ਕਹਿੰਦੇ ਮੈਂ ਸਾਈ ਸਦਰ ਥਾਣਾ ਥਾਣੇ ਤੋਂ ਬੋਲ ਰਿਹਾ ਵਾਂ ਅਤੇ ਕਹਿੰਦਾ ਤੁਹਾਡੇ ਖਾਤੇ ਪੈਸੇ ਆ ਰਹੇ ਆ, ਅਤੇ ਮੈਂ ਕਿਹਾ ਮੈਂ ਤਾਂ ਇੱਦਾਂ ਕੋਈ ਪੈਸੇ ਪਵਾਏ ਨਹੀਂ ਗੇ। ਅਤੇ ਕਹਿ ਰਹੇ ਆ ਕਿ ਤੁਹਾਡੇ ਨਾਂ 'ਤੇ ਪਰਚਾ ਦਰਜ ਹੋਣਾ, ਅਤੇ ਕਹਿੰਦਾ ਤੁਹਾਡੇ ਖਾਤੇ ਕਿੰਨੇ ਪੈਸੇ ਆ, ਅਤੇ ਮੈਂ ਦੱਸਿਆ ਨਹੀਂ ਕਿੰਨੇ ਪੈਸੇ ਆ ਮੇਰੇ, ਅਤੇ ਨਾਲ ਹੀ ਕਹਿੰਦਾ ਪਰਚਾ ਹੋ ਗਿਆ, ਤੁਹਾਡਾ ਫੋਨ ਕੱਟ ਕਰਤਾ। ਇਸ ਕਰਕੇ ਮੈਂ ਇਹ ਅਪੀਲ ਕਰਦਾ ਕਿ ਸਾਰੀ ਜਨਤਾ ਨੂੰ ਕਿ ਇੱਦਾਂ ਦੇ ਫੋਨਾਂ ਤੋਂ ਬਚੋ।
ਤੁਹਾਨੂੰ ਇਹ ਵੀ ਕਿਹਾ ਗਿਆ ਵੀ ਤੁਹਾਡੇ ਜੇਲ੍ਹ ਦੇ ਵਿੱਚੋਂ ਕੋਈ ਪੈਸੇ ਆ ਰਹੇ ਆ, ਕੋਈ ਬੰਦਾ ਤੁਹਾਡੇ ਜੇਲ੍ਹ ਜੇਲ੍ਹ ਚੋਂ ਪੈਸੇ ਵੀ ਜਮ੍ਹਾਂ ਕਰਵਾ ਰਿਹਾ ਹੈ?
ਹਾਂਜੀ, ਮੈਨੂੰ ਇਹ ਕਹਿੰਦੇ ਜੇਲ੍ਹ 'ਚ ਤੁਹਾਡੇ ਕੋਈ ਪੈਸੇ ਜਮ੍ਹਾਂ ਕਰਾ ਰਿਹਾ, ਗੁਰਵਿੰਦਰ ਨਾਂ ਦੀ ਕੋਈ ਕੁੜੀ ਹੈ, ਰਾਜਵਿੰਦਰ ਕੌਰ ਦੇ ਨਾਂ ਦੀ। ਅਤੇ ਇਸ ਕਰਕੇ ਮੈਂ ਕਿਹਾ ਮੈਂ ਤਾਂ ਕੋਈ ਪੈਸੇ ਪਵਾਈ ਨਹੀਂ ਗੇ ਇੱਦਾਂ। ਹੁਣ ਸਾਡੀ ਸ਼ੋਪ ਹੈ, ਕਸਟਮਰ ਤਾਂ ਹੁਣ ਕਈ ਤਰ੍ਹਾਂ ਦੇ ਆਉਂਦੇ ਇੱਥੇ, ਹੁਣ ਅਸੀਂ ਪੁੱਛਦੇ ਪੁੱਛਿਆ ਤਾਂ ਹੈ ਨਹੀਂ ਕਦੀ ਕਿਸੇ ਨੂੰ ਇੱਦਾਂ।
ਤੇ ਇਹਦੇ ਵਿੱਚ ਤੁਹਾਡੇ ਕੋਲ ਕੀ ਮੰਗ ਕੀਤੀ ਗਈ ਉਹਦੇ ਵੱਲੋਂ ਵੀ ਕੋਈ ਪੈਸੇ ਦਿਓ ਜਾਂ ਸੈਟਲਮੈਂਟ ਕਰੋ ਜਾਂ ਕੀ ਇਦਾਂ ਦੀ ਕੋਈ ਗੱਲ ਕੀਤੀ ਗਈ?
ਉਹ ਕਹਿੰਦੇ ਪੈਸੇ ਦਿਓ ਸਾਨੂੰ, ਜਿੰਨੇ ਪੈਸੇ ਹੈ ਤੁਸੀਂ ਪੈਸੇ ਵਾਪਸ ਕਰੋ। ਤਿੰਨ ਤਰੀਕ ਦਾ ਕਹਿੰਦੇ ਤੁਸੀਂ ਕੋਈ ਪੈਸੇ ਪਵਾਏ। ਮੈਂ ਕਿਹਾ ਮੈਂ ਤਾਂ ਇੱਦਾਂ ਕੋਈ ਪੈਸੇ ਪਵਾਏ ਨਹੀਂ ਜੀ। ਅਤੇ ਉਹ ਕਹਿੰਦੇ ਤਿੰਨ ਤਰੀਕ ਨੂੰ ਪੇਮੈਂਟ ਸਾਡੇ ਵਾਪਸ ਕਰੋ।
ਅੱਛਾ, ਤੇ ਇਹ ਤੁਸੀਂ ਚੈੱਕ ਕੀਤਾ? ਤੁਸੀਂ ਤਾਂ ਮੋਬਾਈਲਾਂ ਦਾ ਕੰਮ ਆ, ਤੁਹਾਨੂੰ ਤਾਂ ਪਤਾ ਲੱਗ ਜਾਂਦਾ ਵੀ ਕਿੱਥੇ ਇਹਦਾ ਨੰਬਰ ਬੋਲਦਾ ਪਿਆ, ਕੀ ਹੈਗਾ ਇਹ ਸਿਸਟਮ?
ਇਹ ਨੰਬਰ ਹੈ ਜੀ ਕਦੀ ਕਿਤੋਂ ਦਾ ਸ਼ੋਅ ਕਰ ਰਿਹਾ, ਕਦੀ ਕਿਤੇ ਦਾ ਸ਼ੋਅ ਕਰ ਰਿਹਾ ਵਾ ਇਹ। ਅਤੇ ਮੈਂ ਜੇ ਮੇਰੀ ਐਪ ਹੈ, ਵੀ ਆਈ ਦੀ ਐਪ ਹੈ, ਉਹਦੀ ਵੋਡਾਫੋਨ ਦਾ ਨੰਬਰ ਹੈ ਇਹ, ਅਤੇ ਉਹਦੇ ਵਿੱਚ ਇਹਦਾ ਨਾਂ ਰਮੇਸ਼ ਸ਼ੋਅ ਕਰ ਰਿਹਾ ਵਾ।
ਅੱਛਾ, ਫਿਰ ਬਦਲ ਕੇ ਵੀ ਹੈ ਕਈ ਵਾਰੀ ਸੀ I D ਮੈਂ ਚੈੱਕ ਕੀਤਾ ਸੀਗਾ ਟਰੂ ਕਾਲਰ ਤੋਂ, ਉੱਤੇ ਸੀ I D ਆ ਰਿਹਾ ਸੀ ਜਾਂ ਅਲੱਗ-ਅਲੱਗ?
ਇਹ ਟਰੂ ਕਾਲਰ ਤੋਂ ਕਈ ਨਾਮ ਬਦਲ ਬਦਲ ਕੇ ਆ ਰਹੇ ਆ।
ਅੱਛਾ ਜੀ।
ਅਤੇ ਫਿਰ ਇਸ ਕਰਕੇ ਮੈਂ ਮੀਡੀਆ ਨੂੰ ਬੁਲਾਇਆ ਉਰੇ ਅਤੇ ਤਾਂ ਕਿ ਸਾਰੀ ਜਨਤਾ ਇਹ ਬਚ ਸਕੇ।
ਤੇ ਇਹਦੇ ਵਿੱਚ ਹਜੇ ਫਿਲਹਾਲ ਤੁਸੀਂ ਕੋਈ ਸ਼ਿਕਾਇਤ ਤਾਂ ਨਹੀਂ ਦਿੱਤੀ?
ਨਹੀਂ ਜੀ, ਹਜੇ ਕੋਈ ਸ਼ਿਕਾਇਤ ਨਹੀਂ ਦਿੱਤੀ।
ਹਾਂ, ਠੱਗੀ ਤੋਂ ਬਚਾਅ ਹੋ ਗਿਆ ਇਸ ਕਰਕੇ ਤੁਸੀਂ?
ਹਾਂਜੀ, ਮੇਰੇ ਠੱਗੀ ਤੋਂ ਬਚਾ ਗਿਆ, ਇਸ ਕਰਕੇ ਮੈਂ ਕੋਈ ਕੰਪਲੇਨ ਨਹੀਂ ਕੀਤੀ। ਮੇਰੇ ਨਾਲ ਦੀ ਇੱਕ ਅੱਗੇ ਜਾ ਕੇ ਸ਼ੋਪ ਹੈ, ਉਸ ਨੂੰ ਵੀ ਕਾਲ ਆਈ ਹੈ ਅਤੇ ਇਸ ਕਰਕੇ ਕਹਿੰਦੇ ਆ ਕਿ ਬਚੋ ਜਿੰਨਾ ਬਚ ਸਕਦੇ ਹੋ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਤੁਹਾਨੂੰ ਡਰਾਇਆ ਜਾਂਦਾ ਆ ਤੇ ਡਰਾਉਣ ਤੋਂ ਬਾਅਦ ਫਿਰ ਤੁਹਾਡੇ ਨਾਲ ਸੈਟਲਮੈਂਟ ਦੀ ਗੱਲ ਕੀਤੀ ਜਾਂਦੀ ਹੈ ਵੀ ਪੈਸੇ ਦੇ ਕੇ ਜਿਹੜਾ ਹੈਗਾ ਨਿਪਟਾਰਾ ਕਰਨ ਦੀ ਗੱਲ ਕੀਤੀ ਜਾਂਦੀ ਹੈ, ਜਾਂ ਤੁਹਾਨੂੰ ਡਰ ਦਿਖਾਇਆ ਜਾਂਦਾ ਹੈ ਵੀ ਤੁਹਾਡੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਜਾਊਗਾ ਕਿਉਂਕਿ ਜੇਲ੍ਹ ਦੇ ਅੰਦਰੋਂ ਕੋਈ ਕਿਸੇ ਨੇ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਜਮ੍ਹਾਂ ਕਰਵਾਏ ਆ। ਪਰ ਇਹ ਫੇਕ ਕਾਲਾਂ ਨੇ, ਫੇਕ ਕਾਲਾਂ ਵੱਲ ਧਿਆਨ ਨਾ ਦਿੱਤਾ ਜਾਵੇ। ਇੱਕ ਰਿਕਾਰਡਿੰਗ ਵੀ ਅਸੀਂ ਕਰਵਾਈ ਸੀ ਇਹਨਾਂ ਕੋਲੋਂ, ਇਹਨਾਂ ਨੇ ਗੱਲਬਾਤ ਜਿਹੜੀ ਇਹਨਾਂ ਨੂੰ ਕਾਲ ਆਈ ਸੀਗੀ ਤੇ ਇਹਨਾਂ ਨੇ ਜਿਹੜੀ ਰਿਕਾਰਡਿੰਗ ਵੀ ਕੀਤੀ ਸੀਗੀ, ਰਿਕਾਰਡਿੰਗ ਦੇ ਵਿੱਚ ਸਾਫ਼ ਤੌਰ ਤੇ ਜਿਹੜਾ ਬੰਦਾ ਉਹ ਕਹਿ ਰਿਹਾ, ਦੇਖੋ ਸਭ ਤੋਂ ਪਹਿਲਾਂ ਇੱਥੋਂ ਹੀ ਪਤਾ ਲੱਗ ਜਾਂਦਾ, ਉਹ ਕਹਿ ਰਿਹਾ ਵੀ ਮੈਂ ਥਾਣਾ ਸਦਰ ਤੋਂ ਬੋਲ ਰਿਹਾ, ਨਾਲ ਹੀ ਉਹ ਕਹਿ ਰਿਹਾ ਮੈਂ ਸੀਏ ਸਟਾਫ ਤੋਂ ਬੋਲ ਰਿਹਾ, ਫਿਰ ਉਹ ਕਹਿ ਰਿਹਾ ਵੀ ਮੈਂ ਸਾਈਬਰ ਕ੍ਰਾਈਮ ਥਾਣਾ ਮੋਹਾਲੀ ਤੋਂ ਬੋਲ ਰਿਹਾ। ਦੇਖੋ ਤਿੰਨੇ ਚੀਜ਼ਾਂ ਇਕੱਠੀਆਂ ਹੀ ਬੋਲ ਰਿਹਾ ਉਹ, ਤੇ ਇੱਥੋਂ ਹੀ ਸ਼ੱਕ ਪੈ ਜਾਂਦਾ ਵੀ ਬੰਦਾ ਫੇਕ ਹੈਗਾ ਆ। ਫਿਰ ਜਿਹੜੇ ਉਹਦੇ ਨੰਬਰ ਹੈਗੇ ਆ ਉਹ ਵੱਖ-ਵੱਖ ਤਰੀਕੇ ਨਾਲ ਜਿਹੜਾ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਆ ਤੇ ਡਰਾ ਕੇ ਜਿਹੜਾ ਹੈਗਾ ਸੈਟਲਮੈਂਟ ਕਰਨ ਦੀ ਗੱਲ ਕਰ ਰਿਹਾ ਤੇ ਪੈਸੇ ਦੀ ਮੰਗ ਕਰ ਰਿਹਾ। ਤੁਹਾਡੇ ਕੋਲ ਕਿੰਨੇ ਪੈਸੇ ਦੀ ਮੰਗ ਕੀਤੀ ਸੀ ਉਹਨਾਂ ਨੇ?
ਮੇਰੇ ਤੋਂ ਕਹ ਰਹੇ ਇਕੱਤੀ ਹਜ਼ਾਰ ਰੁਪਇਆ ਤੁਹਾਡੇ ਖਾਤੇ 'ਚ ਆਇਆ ਅਤੇ ਇਕੱਤੀ ਹਜ਼ਾਰ ਤੁਸੀਂ ਵਾਪਸ ਕਰੋ ਕਹਿੰਦਾ।
ਅੱਛਾ,
ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ, ਨਾ ਮੈਂ ਦੇ ਸਕਦਾ ਵਾਂ।
ਹਾਂ ਹਾਂ,
ਅਤੇ ਇਸ ਕਰਕੇ ਇੰਨਾ ਕਹਿ ਕੇ ਅਤੇ ਮੇਰਾ ਫੋਨ ਕੱਟ ਕਰਤਾ।
ਅੱਛਾ।
ਫਿਰ ਮੈਂ ਬੈਕ ਕਾਲ ਕੀਤੀ ਅਤੇ ਨੰਬਰ ਸਵਿਚ ਆਫ ਆ ਰਿਹਾ ਸੀਗਾ।
ਹੁਣ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਲੋਕ?
ਮੈਂ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਬਚੋ, ਜਿੰਨਾ ਹੋ ਸਕੇ ਬਚੋ ਇਸ ਕਾਲਾਂ ਤੋਂ।
ਤੇ ਤੁਹਾਡੇ ਕੋਲ ਜੋ ਹੈਗਾ ਉਹ ਦਿਖਾਓਗੇ ਸਾਨੂੰ ਕੀ ਹੈਗਾ?
ਹਾਂਜੀ ਹਾਂਜੀ, ਦਿਖਾ ਦਿੰਦਾ।
ਇਹ ਦੇਖੋ ਤੁਸੀਂ, ਇਹ ਲੋਗੋ ਲੱਗਿਆ ਹੋਇਆ ਕਾਲ ਦੇ ਉੱਤੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਹਾਂ ਤੇ ਆਡੀਓ ਕਾਲ ਵੀ ਹੈਗੀ ਆ।
ਤੁਹਾਡੇ ਅਕਾਊਂਟ ਦੇ ਵਿੱਚ ਜਿਹੜੇ ਪੈਸੇ ਪਵਾਏ ਜਾਂਦੇ, ਅਸੀਂ ਸਟੇਟਮੈਂਟ ਕਢਵਾਈ ਬੈਂਕ ਦੀ। ਜਿਹੜਾ ਮੁੰਡਾ ਤੁਹਾਡਾ ਜੇਲ੍ਹ ਦੇ ਵਿੱਚ ਆ ਬੇਟਾ, ਉਹ ਜਿਹੜਾ ਤੁਹਾਨੂੰ ਪੈਸੇ ਪਵਾ ਰਿਹਾ ਬੰਦਾ ਜਿਹੜਾ ਤੁਹਾਡਾ ਜੇਲ੍ਹ 'ਚ ਆ, ਤੁਹਾਨੂੰ ਕਾਹਦੇ ਪੈਸੇ ਪਵਾਏ ਜਾ ਰਹੇ ਆ?
ਠੀਕ ਹੈ ਜੀ। ਕਿਹੜਾ ਜੀ?
ਤੁਹਾਡੀ ਬੈਂਕ ਦੇ ਵਿੱਚ ਸਟੇਟਮੈਂਟ ਜਿਹੜੀ ਅਸੀਂ ਕਢਵਾਈ ਹੈ ਨਾ ਮੁੰਡਿਆ, ਜਿਹੜੀ ਕੁੜੀ ਨੇ ਤੈਨੂੰ ਪੈਸੇ ਪਾਏ ਆ, ਤੂੰ ਨਸ਼ੇ ਦੇ ਪੈਸੇ ਕਾਹਦੇ ਪਵਾ ਰਿਹਾ ਆਪਣੇ ਅਕਾਊਂਟ 'ਚ?
ਕਿਹੜਾ ਸਰ? ਨਹੀਂ ਨਹੀਂ, ਕਦੋਂ ਜੀ? ਸਰ, ਮੈਨੂੰ ਮਾੜਾ ਜਿਹਾ ਦੱਸੋਗੇ ਮੈਨੂੰ ਕਦੋਂ?
ਕਾਕਾ ਜੀ, ਤੇਰੇ ਅਕਾਊਂਟ ਦੇ ਵਿੱਚ, ਸੁਣ ਲਾ ਪਹਿਲਾਂ, ਤਿੰਨ ਤਰੀਕ ਨੂੰ ਸਾਡੇ ਤੋਂ ਦਰਖਾਸਤ ਆਈ।
ਨਹੀਂ ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਤੇ ਮੈਨੂੰ ਮਾੜਾ ਜਿਹਾ ਦੱਸੋਗੇ ਵੀ ਕਿਹੜਾ ਬੰਦਾ ਵਾ, ਕਿੱਦਾਂ ਮਤਲਬ?
ਹਾਂ, ਬੰਦਾ ਬੇਟਾ ਜੀ ਸੁਣ ਲਾ, ਸਾਨੂੰ ਨਹੀਂ ਪਤਾ ਤੇਰਾ ਬੰਦਾ ਅੰਦਰ ਜੇਲ੍ਹ 'ਚ ਕਿਹੜਾ ਆ, ਠੀਕ ਆ?
ਹਾਂਜੀ ਹਾਂਜੀ।
ਜਿਹੜੇ ਤੈਨੂੰ ਪੈਸੇ ਪਵਾਏ ਗਏ, ਕਿਉਂਕਿ ਇਹ ਜਿਹੜਾ ਕੁੜੀ ਹੈ ਨਾ ਰਾਜਵੀਰ ਕੌਰ ਤੇ ਬਲਜਿੰਦਰ ਕੌਰ, ਇਹ ਕੁੜੀ ਆ ਜਿਹੜੀ ਜਿਨ੍ਹਾਂ ਨੇ ਦਰਖਾਸਤ ਦਿੱਤੀ ਸ਼੍ਰੀਮਾਨ ਜੀ, ਇਸ ਕੁੜੀ ਨੂੰ ਜੇਲ੍ਹ ਦੇ ਵਿੱਚੋਂ ਫੋਨ ਗਿਆ ਤੇ ਜਿਹੜਾ ਨੰਬਰ ਦਿੱਤਾ ਗਿਆ ਨਾ ਪੈਸੇ ਪਾਉਣ ਨੂੰ ਬੇਟਾ, ਉਹ ਤੇਰਾ ਨੰਬਰ ਦਿੱਤਾ ਗਿਆ।
ਰਾਜਵੀਰ ਕੌਰ? ਹਾਂਜੀ ਹਾਂਜੀ।
ਤੂੰ ਮੈਨੂੰ ਇੱਕ ਗੱਲ ਦੱਸ ਬੇਟਾ,
ਚਲੋ ਮੈਂ ਥੋੜ੍ਹੀ ਜਿਹੀ ਛਾਣਬੀਣ ਕਰ ਲੈਂਦਾ, ਮੈਨੂੰ ਸਰ ਪਤਾ ਨਹੀਂ ਹੈਗਾ। ਮੇਰੇ ਕੋਲ ਐਕਚੁਅਲ ਦੇ ਵਿੱਚ, ਮੇਰੀ ਗੱਲ ਤਾਂ ਸੁਣੋ।
ਛਾਣਬੀਨ, ਮੇਰੀ ਗੱਲ ਸੁਣ, ਤੇਰੀ ਮੈਂ ਤੂੰ ਲਿਆ ਕੇ ਥਾਣੇ 'ਚ ਛਾਣਬੀਣ ਕਰ ਲੈਂਦਾ, ਤੇਰੀ ਕਾਲ ਡਿਟੇਲ ਦੇ ਉੱਤੇ ਹਿਸਾਬ ਦੇ ਨਾਲ ਪਤਾ ਲੱਗਾ ਕਿ ਤੇਰੀ ਜੇਲ੍ਹ 'ਚ ਗੱਲ ਹੋਈ ਆ।
ਹਾਂਜੀ ਹਾਂਜੀ।
ਤੇਰੇ ਅਕਾਊਂਟ 'ਚ ਕਾਹਦੇ ਪੈਸੇ ਆਉਂਦੇ? ਤੂੰ ਮੈਨੂੰ ਜਵਾਬ ਦੇ, ਤੂੰ ਦੇ, ਜੇ ਪਰਚਾ ਕਟਵਾਉਣਾ ਤਾਂ ਰਹਿਣ ਦੇ, ਨਾ ਦੇ।
ਨਹੀਂ ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਤੁਹਾਡੇ ਨਾਲ ਸਹੀ।
ਮੈਨੂੰ ਜੇ ਮੈਨਾਂ ਕੋਆਪਰੇਟ ਕਰੂਗਾ, ਠੀਕ ਆ, ਤੇ ਬਾਜੂਗਾ, ਠੀਕ ਆ, ਤੇ ਨਹੀਂ ਫੋਨ ਕਰਦੇ ਫਿਰ ਅਸੀਂ ਪਰਚਾ ਕੱਟ ਦਿੰਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਓਕੇ।
ਨਹੀਂ ਨਹੀਂ, ਫੋਨ ਕਿਉਂ ਕੱਟਣਾ ਜੀ ਤੁਹਾਡੇ ਨਾਲ?
ਹਾਂ, ਮੈਨੂੰ ਸ਼੍ਰੀਮਾਨ ਜੀ ਇਹ ਦੱਸੋ, ਜਦੋਂ ਤੁਹਾਡੇ ਅਕਾਊਂਟ 'ਚ ਪੈਸੇ ਪਵਾਉਣੇ ਸ਼ੁਰੂ ਕੀਤੇ ਗਏ ਆ ਬੇਟਾ ਜੀ, ਤੁਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਕਾਹਦੇ ਪਵਾ ਰਹੇ?
ਹਾਂਜੀ ਹਾਂਜੀ ਹਾਂਜੀ। ਸਰ ਮੈਂ ਦੁਕਾਨ ਆ ਮੇਰੀ, ਦੁਕਾਨ ਦੇ ਉੱਤੋਂ ਪੈਸੇ ਮੇਰੇ ਕੋਲ ਕਸਟਮਰ ਆਉਂਦਾ ਵਾ। ਠੀਕ ਹੈ ਜੀ।
ਕਿੱਥੇ ਦੁਕਾਨ ਆ ਤੁਹਾਡੀ ਸ਼੍ਰੀਮਾਨ ਜੀ?
ਹਾਂਜੀ।
ਕਿੱਥੇ ਹੈ ਦੁਕਾਨ ਤੁਹਾਡੀ ਸ਼੍ਰੀਮਾਨ ਜੀ?
ਮੇਰੀ ਦੁਕਾਨ ਹੈਗੀ ਬਹਾਦਰ ਕੇ ਰੋਡ 'ਤੇ ਜੀ।
ਬਹਾਦਰ ਕੇ ਰੋਡ ਤੇ। ਕਾਹਦੀ ਦੁਕਾਨ ਆ ਬੇਟਾ?
ਹਾਂਜੀ। ਮੇਰੀ ਮੋਬਾਇਲ ਦੀ ਦੁਕਾਨ ਆ ਜੀ। ਮੇਰੇ ਕੋਲ ਪਤਾ ਕੀ ਚੱਕਰ ਆ ਭਾਜੀ, ਕਸਟਮਰ ਆਉਂਦਾ ਵਾ, ਠੀਕ ਹੈ ਨਾ, ਕਸਟਮਰ ਜੇ ਕੋਈ ਪੇਮੈਂਟ ਮੈਨੂੰ ਕੋਈ ਕਹਿੰਦਾ ਵਾ ਤੇ ਅਸੀਂ ਕਸਟਮਰ, ਬਾਕੀ ਫਿਰ ਫਿਰ ਵੀ ਤੁਸੀਂ ਮੈਂ ਡਿਟੇਲ ਮੈਂ ਚੈੱਕ ਕਰ ਲੈਂਦਾ ਇੱਕ ਵਾਰ, ਮੈਨੂੰ ਥੋੜ੍ਹਾ ਟਾਈਮ ਤਾਂ ਦਿਓ ਸਰ।
ਠੀਕ ਹੈ, ਮੋਬਾਈਲਾਂ ਦੀ ਦੁਕਾਨ। ਪਹਿਲਾਂ ਮੇਰੀ ਗੱਲ ਸੁਣ ਲਓ। ਮੈਨੂੰ ਸ਼੍ਰੀਮਾਨ ਜੀ, ਸ਼੍ਰੀਮਾਨ ਜੀ ਇਹ ਗੱਲ ਦੱਸੋ, ਤੁਹਾਡੇ ਅਕਾਊਂਟ ਦੇ ਵਿੱਚ ਜਿਹੜੇ ਤੁਸੀਂ ਕੈਸ਼ ਕੱਢ ਕੇ ਦਿੰਦੇ ਆ,
ਹਾਂਜੀ ਹਾਂਜੀ।
ਤੂੰ ਕੈਸ਼ ਕੱਢ ਕੇ ਦਿੰਦਾ ਲੋਕਾਂ
ਸਰ ਮੇਰੇ ਕੋਲ ਕੋਈ ਪਾਰਟ ਵਗੈਰਾ ਕੋਈ ਸਮਾਨ ਲੈਂਦਾ, ਜਿੱਦਾਂ ਡਿਸਪਲੇ ਵਗੈਰਾ ਪਵਾਉਂਦਾ ਵਾ, ਉਹ ਮੈਨੂੰ ਗੂਗਲ ਪੇ ਕਰ ਦਿੰਦਾ ਵਾ।
ਨੂੰ? ਅੱਛਾ, ਤੇਰਾ ਜੇਲ੍ਹ 'ਚ ਬੰਦਾ ਕੋਈ ਨਹੀਂ?
ਬਸ ਇੰਨਾ ਕੁ ਹੀ ਆ ਜੀ।
ਤੇਰਾ ਜੇਲ੍ਹ 'ਚ ਬੰਦਾ ਕੋਈ ਨਹੀਂ?
ਨਹੀਂ ਜੀ ਨਹੀਂ।
ਜੇ ਸਾਬਤ ਕਰ ਦਿੱਤਾ ਕਿ ਤੈਨੂੰ ਜੇਲ੍ਹ 'ਚ ਫੋਨ ਆਇਆ।
ਸਰ ਜੇਲ੍ਹ ਦੇ ਵਿੱਚ ਹੁਣ ਤੁਸੀਂ ਮੈਨੂੰ ਨਹੀਂ, ਮੇਰੇ ਕੋਲ ਤਾਂ ਕਸਟਮਰ ਆਉਂਦਾ ਵਾ, ਠੀਕ ਹੈ ਜੀ, ਫਿਰ ਵੀ ਮੈਂ ਚੈੱਕ ਕਰ ਲੈਂਦਾ ਵਾ। ਤੁਸੀਂ ਮੈਨੂੰ ਤਰੀਕ ਦੱਸ ਦਿੱਤੀ ਤਿੰਨ ਤਰੀਕ, ਮੈਂ ਚੈੱਕ ਕਰ ਲੈਂਦਾ, ਠੀਕ ਹੈ ਜੀ।
ਅੱਛਾ,
ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ ਬਸ।
ਟਾਈਮ ਮੇਰੇ ਤੋਂ ਹੈ ਨਹੀਂ ਗਾ ਇੰਨਾ, ਮੈਂ ਪਰਚਾ ਰਜਿਸਟਰ ਕਰਕੇ ਐਫ ਆਰ ਦੀ ਕਾਪੀ ਭੇਜ ਦਿੰਦਾ। ਓਕੇ।
ਠੀਕ ਹੈ ਜੀ।
ਮੈਂ ਤੁਹਾਨੂੰ ਦਿਖਾਣਾ ਵੀ ਸ਼ੁਰੂ ਤੋਂ ਤੁਹਾਨੂੰ ਸੁਣਾਨਾ ਵੀ ਇਹ ਕਿੱਥੋਂ ਕੀ ਬੋਲ ਰਿਹਾ, ਸਟਾਰਟਿੰਗ ਤੋਂ ਕੀ ਬੋਲ ਰਿਹਾ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਜੀ।
ਥਾਣਾ ਸਦਰ ਤੋਂ ਗੱਲ ਕਰ ਰਿਹਾ ਜੀ, ਸੀ ਏ ਸਟਾਫ ਦੇ ਵਿੱਚੋਂ, S H O Gurjeet Singh Balwinder Singh cyber, Mohali Punjab police ਥਾਣਾ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਸ਼੍ਰੀਮਾਨ ਜੀ, ਜਿਹੜਾ ਤੁਸੀਂ ਨੰਬਰ ਚਲਾ ਰਹੇ ਹੋ ਨਾ ਬੇਟਾ, ਸਾਡੇ
ਹਾਂਜੀ ਹਾਂਜੀ।
ਆ ਦੇਖੋ, ਸਾਰੇ ਥਾਣੇ ਦੇ ਇਕੱਠੇ ਹੀ ਨਾਮ ਲੈਤੇ ਨੇ ਤੇ ਇਸ ਤੋਂ ਹੀ ਪਤਾ ਲੱਗ ਰਿਹਾ ਵੀ ਇਹ ਫੇਕ ਹੈਗਾ ਆ। ਫਿਰ ਜੇ ਆਪਾਂ ਗੱਲ ਕਰਦੇ ਆ ਵੀ ਇਹਦਾ ਜਿਹੜੀ ਨੰਬਰ ਹੈਗਾ ਆ, ਇਹ ਨੰਬਰ ਹੈਗਾ ਆ, ਸਾਰੇ ਇਸ ਨੰਬਰ ਨੂੰ ਧਿਆਨ ਨਾਲ ਦੇਖ ਲਓ, ਚੁਰਾਨਵੇਂ ਛੇ ਸੌ ਤਰਵੰਜਾ ਚੁਰਾਨਵੇਂ ਪੰਜ ਸੌ ਉਨਾਹਠ। ਇਹ ਫੇਕ ਕਾਲ ਹੈਗੀ ਹੈ। ਇਸ ਕਾਲ ਜੇ ਵੀ ਕਿਸੇ ਹੋਰ ਨੂੰ ਵੀ ਆਉਂਦੀ ਹੈ ਤੇ ਧਿਆਨ ਰੱਖੋ, ਫੇਕ ਕਾਲਾਂ ਤੋਂ ਬਚੋ, ਕਿਉਂਕਿ ਜਿਹੜੇ ਸਾਈਬਰ ਠੱਗ ਨੇ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਤੁਹਾਨੂੰ ਡਰਾ ਕੇ ਤੇ ਤੁਹਾਡੇ ਕੋਲੋਂ ਪੈਸੇ ਠੱਗਣ ਦੀ ਕੋਸ਼ਿਸ਼ ਕਰਨਗੇ। ਸੋ ਐਸੀਆਂ ਕਾਲਾਂ ਤੋਂ ਬਚੋ, ਕਿਉਂਕਿ ਇਹਨਾਂ ਇਹ ਠੱਗੀ ਦਾ ਸ਼ਿਕਾਰ ਹੋਣ ਤੋਂ ਬਚ ਗਏ, ਥੋੜ੍ਹਾ ਜਿਹਾ ਚਲਾਕੀ ਵਰਤ ਗਏ ਇਹ, ਇਸ ਕਰਕੇ ਬਚ ਗਏ, ਪਰ ਕਈ ਸਾਡੇ ਭੋਲੇ ਭਾਲੇ ਲੋਕ ਨੇ ਉਹ ਠੱਗੀ ਦਾ ਸ਼ਿਕਾਰ ਹੋ ਵੀ ਸਕਦੇ ਨੇ। ਤੋ ਇਹ ਠੱਗੀ ਦਾ ਸ਼ਿਕਾਰ ਹੋਣ ਤੋਂ ਬਚੇ ਸੀ, ਇਸ ਕਰਕੇ ਇਹਨਾਂ ਨੇ ਪੁਲਿਸ ਕੋਲ ਸ਼ਿਕਾਇਤ ਨਹੀਂ ਦਿੱਤੀ ਹੈ। ਪਰ ਆਪਾਂ ਨੂੰ ਜ਼ਰੂਰ ਇਸ ਇਸ ਤਰ੍ਹਾਂ ਦੀਆਂ ਕਾਲਾਂ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਸਾਈਬਰ ਠੱਗ ਆਪਣੀ ਪੂਰੀ ਵਾਹ ਲਾਉਂਦੇ ਨੇ ਵੱਖ-ਵੱਖ ਤਰੀਕਿਆਂ ਦੇ ਨਾਲ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ, ਤੇ ਤੁਹਾਨੂੰ ਆਡੀਓ ਵੀ ਨਾਲ ਦੀ ਨਾਲ ਸੁਣਾਵਾਂਗੇ ਅਸੀਂ, ਤੁਸੀਂ ਆਡੀਓ ਵੀ ਜ਼ਰੂਰ ਸੁਣਿਓ ਇਸ ਸਾਈਬਰ ਠੱਗ ਦੀ, ਜੋ ਇਹ ਬੋਲ ਰਿਹਾ ਹੈ ਤੇ ਜਿੱਦਾਂ ਧਮਕਾ ਰਿਹਾ ਲੋਕਾਂ ਨੂੰ। ਤੋ ਸੋ ਤੁਸੀਂ ਇਸ ਵੀਡੀਓ ਬਾਰੇ ਕੀ ਕਹੋਗੇ, ਤੁਸੀਂ ਆਪਣੇ ਵਿਚਾਰਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.